ਅੱਜ ਜ਼ਿਲ੍ਹਾ ਪਟਿਆਲਾ, ਦੇਵੀਗੜ੍ਹ, ਪਿੰਡ ਮਿਹਾਉਣ ਜਲਾਲਾਬਾਦ ਰੋਡ ਤੇ ਲਗਭਗ ਕਿਸਾਨਾਂ ਦਾ ਕਹਿਣਾ ਹੈ ਕਿ ਚਾਲੀ ਤੋਂ ਪੰਜਾਹ ਕਿੱਲਿਆਂ ਨੂੰ ਅੱਗ ਲੱਗ ਚੁੱਕੀ ਆ, ਬਹੁਤ ਵੱਡਾ ਨੁਕਸਾਨ ਹੋਇਆ। ਦੁਪਹਿਰ ਨੂੰ ਅੱਗ ਲੱਗੀ ਆ ਤੇ ਉਸ ਦੇ ਉੱਤੇ ਕਾਬੂ ਤਾਂ ਪਾ ਲਿਆ, ਪਰ ਕਿਹਾ ਜਾ ਰਿਹਾ ਕਿ ਬਹੁਤ ਸਾਰੇ ਕਿਸਾਨਾਂ ਨੇ ਠੇਕੇ ਤੇ ਜ਼ਮੀਨ ਲਿੱਤੀ ਹੋਈ ਸੀ ਤੇ ਉਹਨਾਂ ਦੀ ਵੀ ਫਸਲ ਸੜ ਕੇ ਸੁਆਹ ਹੋ ਗਈ ਆ ਤੇ ਵੱਡਾ ਨੁਕਸਾਨ ਹੋਇਆ। ਖੇਤਾਂ ਦੇ ਵਿੱਚ ਫਸਲ ਨੂੰ ਅੱਗ ਲੱਗਣ ਤੋਂ ਬਾਅਦ ਕਿਸਾਨ ਕੀ ਬੋਲੇ, ਆਓ ਤੁਹਾਨੂੰ ਸੁਣਾ ਦਿੰਨੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਮਿਹਾਉਣ ਤੋਂ ਜਲਾਲਾਬਾਦ ਜਾਂਦੀ ਸੜਕ ਤੇ ਕਿੱਲਿਆਂ ਨੂੰ ਅੱਗ ਲੱਗੀ ਆ, ਬਹੁਤ ਸਾਰੇ ਕਿੱਲੇ ਸੜ ਕੇ ਸਵਾਹ ਹੋ ਗਏ ਆ ਤੇ ਬਹੁਤ ਵੱਡਾ ਨੁਕਸਾਨ ਹੋਇਆ। ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ। ਕਿੰਨਾ ਕੁ ਵੱਡਾ ਨੁਕਸਾਨ ਹੋਇਆ ਜੀ ਅੱਜ?
ਇਹ ਕਾਫੀ ਹੋਇਆ ਜੀ। ਆਹ ਦੇਖੋ, ਤੁਹਾਨੂੰ ਸਿਰੇ ਤੋਂ ਲੈ ਕੇ ਸਿਰੇ ਤੱਕ ਘੱਟੋ ਘੱਟ ਪੰਜਾਹ ਸੱਠ ਕਿੱਲੇ ਨੇ ਜੀ।
ਅੱਛਾ ਜੀ।
ਇਹ ਮਸ਼ੀਨ ਨਾਲ ਅੱਗ ਲੱਗੀ ਆ। ਸਾਢੇ ਤਿੰਨ ਕਿੱਲੇ ਦਾ ਰਾਜਕੁਮਾਰ ਆ ਜੀ।
ਹਾਂਜੀ।
ਠੇਕੇ ਤੇ ਪੈਲੀ ਲਈ ਹੋਈ ਆ, ਆ ਮੌਕੇ ਤੇ ਖੜਾ ਜੀ।
ਹਾਂਜੀ।
ਇਹ ਸਾਢੇ ਤਿੰਨ ਚਾਰ ਕਿੱਲੇ ਇਹਦੇ ਨੇ, ਇੱਕ ਮਿਹਾਉਣ ਦਾ ਜੀ ਰਾਜਕੁਮਾਰ ਆ ਜੀ ਟਿੰਕੂ, ਉਹ
ਪੰਜ ਸਾਢੇ ਪੰਜ ਟਿੰਕੂ ਦੇ ਆ,
ਹਾਂਜੀ
ਉਹਦੇ ਨੇ ਜੀ ਸੱਤ ਅੱਠ ਕਿੱਲੇ। ਬਾਕੀ ਗਾਹਾਂ ਹੁਣ ਜ਼ਿਮੀਂਦਾਰਾਂ ਨੂੰ ਪੁੱਛ ਕੇ ਪਤਾ ਲੱਗੂਗਾ ਜੀ।
ਪੰਜ ਏਕ ਕੇ ਆ, ਆਰ ਡੇਢ ਏਕ ਤਾਂ ਸਾਢੇ ਕੁ ਸੱਤ ਕਿੱਲੇ ਹੋਰ ਤੇ ਥਾ।
ਅਜੇ ਤਾਂ ਇੰਨੀ ਸਾਢੇ ਸੱਤ ਅੱਠ ਕਿੱਲੇ ਗਾਹਾਂ ਵੀ ਅੱਗੇ ਨੇ ਜੀ।
ਬਾਕੀ ਨਾੜ ਤਾਂ ਉਹ ਵੀ
ਹਾਂਜੀ।
ਬਾਕੀ ਨਾੜ ਜ਼ਿਆਦਾ ਜੀ।
ਇਹ ਨਾੜ ਤਾਂ ਸਾਰਾ
ਬਾਕੀ ਹੁਣ ਤੁਸੀਂ ਦੱਸੋ ਜੀ, ਇਹਨਾਂ ਨੂੰ ਪਤਾ।
ਫਿਰ ਟੋਟਲੀ ਕਿੰਨੇ ਕਿੱਲੇ ਹੋ ਗਏ ਜੀ?
ਇਹ ਨਾੜ ਨੂੜ ਲਾ ਕੇ ਦੇਖ ਲੈ ਵੀ ਕਿੰਨੇ ਦਾ, ਚਾਲੀ ਪੰਜਾਹ ਕਿੱਲੇ ਹੋਣੇ ਨੀ,
ਇੱਧਰ ਨੂੰ ਮੂੰਹ ਰੱਖੋ ਜੀ, ਮੂੰਹ ਇੱਧਰ ਨੂੰ।
ਹਾਂਜੀ, ਚਾਲੀ ਪੰਜਾਹ ਕਿੱਲਿਆਂ ਦਾ ਨੁਕਸਾਨ ਹੋ ਗਿਆ।
ਚਾਲੀ ਪੰਜਾਹ ਕਿੱਲੇ ਅੱਗੇ ਟੋਟਲ। ਹਾਂ, ਨਾੜ ਨੂੜ ਐੜਾ ਵਗੈਰਾ
ਠੀਕ ਹੈ ਜੀ।
ਇਹ ਨਾਲੇ ਜ਼ਮੀਨ ਵੀ ਇਹ ਤਾਂ ਠੇਕੇ ਤੇ ਲਈ ਹੋਈ ਹੈ ਜੀ।
ਖੜੀ ਜਿਹੜੀ।
ਠੇਕੇ ਤੇ ਆ, ਬਹੁਤ ਵੱਡਾ ਨੁਕਸਾਨ ਆ।
ਹਾਂ, ਸਾਰੀ ਦੇਖੋ ਹੁਣ ਤੁਹਾਨੂੰ ਪਤਾ ਜੀ, ਸੱਤਰ ਸੱਤਰ ਪਚੱਤਰ ਅੱਸੀ ਅੱਸੀ ਹਜ਼ਾਰ ਰੁਪਇਆ ਠੇਕੇ ਦੇ ਜ਼ਿਮੀਂਦਾਰ ਨੇ ਲੈ ਕੇ ਗਾਹਾਂ ਹੁਣ ਤੁਹਾਨੂੰ ਵੀ ਪਤਾ ਵੀ ਕੀ ਹੈ ਜੀ, ਇਹਨਾਂ ਦੇ ਤਾਂ
ਹੂੰ ਹੂੰ
ਇਹਦਾ ਪਿਰਤੀ ਕਾ ਬਾਈ ਉਹ ਮਸ਼ੀਨ ਚੱਲ ਰਹੀ ਆ,
ਗਲ ਪੈਣ ਵਾਲੀ ਗੱਲ ਆ।
ਹੂੰ ਅੱਛਾ ਜੀ।
ਉਸਕਾ ਫੁਕਿਆ ਦੋ ਡੇਢ ਕਿੱਲਾ।
ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਹਾਂ,
ਮਿਹਾਉਣ ਦੇ ਵਿੱਚ ਅੱਗ ਲੱਗੀ ਹੈ ਜੀ, ਕਿੱਲਿਆਂ ਨੂੰ ਘੱਟੋ ਘੱਟ ਪੰਜਾਹ ਕਿੱਲੇ ਸੜ ਕੇ ਸਵਾਹ ਹੋ ਗਿਆ।
ਸੜਕ ਤੋਂ ਸਾਰੀ ਜ਼ਮੀਨ ਠੇਕੇ ਤੇ ਹੈ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਤਾਂ ਇਹੀ ਦੁਆ ਕਰਦੇ ਆਂ ਵੀ ਸਾਡਾ ਗਰੀਬਾਂ ਦਾ ਦੇਖਣ ਆ ਕੇ, ਸਾਡਾ ਤਾਂ ਬਹੁਤ ਬੁਰਾ ਹਾਲ ਹੋ ਗਿਆ ਜੀ, ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੀ ਜਿਹੜਾ ਇਹ ਫੂਕਿਆ ਜੀ।
ਹੂੰ ਬਿਲਕੁਲ ਬਿਲਕੁਲ ਜੀ। ਤਾਂ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤਾਂ ਕਿ ਕਿਸਾਨ ਵੀਰਾਂ ਦਾ ਇਦਾਂ ਹੱਲ ਹੋ ਸਕੇ। ਸਤਿ ਸ਼੍ਰੀ ਅਕਾਲ ਜੀ।